ਦੀ ਪ੍ਰਥਾ ਦੇ ਖਿਲਾਫ ਸ਼ੁਰੂ ਕੀਤੇ ਗਏ ਅਭਿਆਨ ਤਹਿਤ ਪਹਿਲੀ ਵੱਡੀ ਕਾਰਵਾਈ ਕੀਤੀ ਗਈ ਹੈ ਜੀਹਾਂ ਦਾਸਿਕ ਇਥੇ ਇੱਕ ਔਰਤ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਹੈ ਦਰਅਸਲ ਅੰਮ੍ਰਿਤਸਰ ਦੇ ਵਿੱਚ ਪਹਿਲੀ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ ਇਥੇ ਡੀ ਸੀ ਦਫਤਰ ਤੋਂ ਮਿਲੇ ਹੁਕਮਾਂ ਦੇ ਆਧਾਰ ਉਤੇ ਰਣਜੀਤ ਐਵੇਨਿਊ ਪੁਲਿਸ ਨੇ ਇੱਕ ਔਰਤ ਨਰਮਲਾ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਹੈ ਜੋ ਕਿ ਬੱਚਿਆਂ ਨੂੰ ਅੱਗੇ ਕਰਕੇ ਭੀਖ ਮੰਗਵਾਉਂਦੀ ਸੀਗੀ ਤਾਂ ਦੱਸ ਦੇ ਕਿ ਅੰਮ੍ਰਿਤਸਰ ਦੇ ਵਿੱਚ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ ਬੀਤੇ ਹੀ ਦਿਨ ਪੰਜਾਬ ਸਰਕਾਰ ਦੇ ਵੱਲੋਂ ਇਹ ਹੁਕਮ ਦਿੱਤੇ ਗਏ ਸੀਗੇ ਕਿ ਪਿਖਾਰੀਆਂ ਦੇ ਡੀਐਨਏ ਟੈਸਟ ਕਰਵਾਏ ਜਾਣਗੇ ਪੰਜਾਬ ਦੇ ਵਿੱਚ ਜਿਸ ਰੀਕੇ ਦੇ ਨਾਲ ਉਹਨਾਂ ਦੀ ਪਛਾਣ ਵੀ ਹੋ ਸਕੇਗੀ ਤਾਂ ਪਛਾਣ ਕੀਤੀ ਜਾਵੇਗੀ ਸਾਰੇ ਪਿਖਾਰੀਆਂ ਦੀ ਇਹ ਹੁਕਮ ਦਿੱਤੇ ਗਏ ਸੀ ਕਿ ਉਸ ਤੋਂ ਬਾਅਦ ਹੀ ਅੱਜ ਅੰਮ੍ਰਿਤਸਰ ਦੇ ਵਿੱਚ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ ਜਿੱਥੇ ਕਿ ਇੱਕ ਔਰਤ ਜਿਸ ਦਾ ਨਾਮ ਨਰਮਲਾ ਦੱਸਿਆ ਜਾ ਰਿਹਾ ਹੈ ਇਸ ਦੇ ਉੱਤੇ ਐਫਆਈਆਰ ਦਰਜ ਹੋਈ ਹੈ ਡੀਸੀ ਹੁਕਮਾਂ ਤੋਂ ਬਾਅਦ ਆਸੇ ਕਿ ਇਹ ਕਾਰਵਾਈ ਸਾਹਮਣੇ ਆਈ ਹੈ ਤਾਂ ਦਰਅਸਲ ਇਸ ਔਰਤ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਇਸ ਔਰਤ ਦੇ ਵੱਲੋਂ ਬੱਚਿਆਂ ਨੂੰ ਜੋ ਹੈ ਗੱਡੀਆਂ ਦੇ ਅੱਗੇ ਕਰ ਦਿੱਤਾ ਜਾਂਦਾ ਸੀ ਤੇ ਫਿਰ ਉਹਨਾਂ ਤੋਂ ਭੀਖ ਮੰਗਵਾਈ ਜਾਂਦੀ ਸੀ ਤੇ ਜਿਸ ਤੋਂ ਬਾਅਦ ਆਸੇ ਕਿ ਲੋਕ ਇਸ ਚੀਜ਼ ਤੋਂ ਪਰੇਸ਼ਾਨ ਸੀਗੇ ਦੁਖੀ ਸੀਗੇ ਤੇ ਇਸ ਤੋਂ ਬਾਅਦ ਜੋ ਹੈ ਹੁਣ ਹੈ ਕਾਰਵਾਈ ਜਿਹੜੀ ਹੈ ਅਮਰਸਰ ਦੇ ਵਿੱਚ ਕੀਤੀ ਗਈ ਹੈ ਤੇ ਇਸ ਔਰਤ ਦੇ ਖਿਲਾਫ ਐਫ ਆਈ ਆਰ ਦਰਜ ਕਰ ਲਈ ਗਈ ਹੈ ਤਾਂ ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਹੁਣ ਅੱਗੇ ਵੀ ਇਸੇ ਤਰੀਕੇ ਦੇ ਨਾਲ ਕਾਰਵਾਈ ਇਹ ਜਾਰੀ ਰਹੇਗੀ ਜਿਹੜੇ ਵੀ ਲੋਕਾਂ ਦੇ ਵੱਲੋਂ ਜੋ ਭੀਖ ਮੰਗਦੇ ਨੇ ਚੌਰਾਹਿਆਂ ਦੇ ਉੱਤੇ ਸੜਕਾਂ ਦੇ ਉੱਤੇ ਤਾਂ ਕਿਹੜੇ ਵੀ ਲੋਕ ਬੱਚਿਆਂ ਤੋਂ ਇਸ ਤਰੀਕੇ ਦੇ ਨਾਲ ਗਲਤ ਤਰੀਕੇ ਦੇ ਨਾਲ ਭੀਖ ਮੰਗਵਾਉਂਦੇ ਨੇ ਜ਼ਬਰਦਸਤੀ ਕਰਦੇ ਨੇ ਤਾਂ ਉਹਨਾਂ ਦੇ ਖਿਲਾਫ ਇਸੇ ਤਰੀਕੇ ਦੇ ਨਾਲ ਕਾਰਵਾਈ ਕੀਤੀ ਜਾਵੇਗੀ ਸੋ ਫਿਲਹਾਲ ਦੱਸੇ ਕਿ ਪਹਿਲੀ ਐਫ ਆਈ ਆਰ ਹੋਈ ਹੈ ਇਹ ਭੀਖ ਮੰਗਣ ਵਾਲਿਆਂ ਦੇ ਖਿਲਾਫ ਜੋ ਪੰਜਾਬ ਸਰਕਾਰ ਦੇ ਵੱਲੋਂ ਨਵਾਂ ਅਭਿਆਨ ਸ਼ੁਰੂ ਕੀਤਾ ਗਿਆ ਹੈ ਸਮਾਈਲ ਪ੍ਰੋਜੈਕਟ ਦੇ ਤਹਿਤ ਦੱਸੇ ਕਿ ਡੀ ਐਨ ਏ ਟੈਸਟ ਕਰਵਾਉਣ ਦੇ ਹੁਕਮ ਜਾਰੀ ਕੀਤੇ ਗਏ ਸਨ ਤੇ ਪਛਾਣ ਕਰਨ ਦੇ ਲਈ کیا ਗਿਆ ਤਾਂ ਇਸੇ ਤੋਂ ਬਾਅਦ ਇਹ ਹੁਣ ਕਾਰਵਾਈ ਜਿਹੜੀ ਹੈ ਸਾਹਮਣੇ ਆਈ ਹੈ ਤੇ ਦੱਸੇ ਕਿ ਅਮ੍ਰਿਤਸਰ ਦੇ ਵਿੱਚ ਪਹਿਲੀ ਐਫ एफआईआर ਜੋ ਹੈ ਦਰਜ ਕਰ ਲਈ ਗਈ ਹੈ ਇੱਕ ਔਰਤ ਦੇ ਖਿਲਾਫ ਇਹ ਐਫ ਆਈ ਆਰ ਹੋਈ ਹੈ ਜਿਸ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਉਹ ਬੱਚਿਆਂ ਨੂੰ ਜ਼ਬਰਦਸਤੀ ਗੱਡੀਆਂ ਦੇ ਅੱਗੇ ਖੜਾ ਕਰ ਦਿੰਦੇ ਸੀਗੇ ਤੇ ਫਿਰ ਉਸ ਤੋਂ ਬਾਅਦ ਉਹਨਾਂ ਤੋਂ ਭੀਖ ਮੰਗਵਾਉਂਦੇ ਸੀ ਤਾਂ ਨਿਰਮਲਾ ਇਹ ਔਰਤ ਦਾ ਨਾਮ ਹੈ ਜਿਸ ਦੀ ਅੰਮ੍ਰਿਤਸਰ ਦੇ ਵਿੱਚ ਐਫ ਆਈ ਆਰ ਹੋਈ ਹੈ ਤਾਂ ਇਸ ਤੋਂ ਬਾਅਦ ਦੱਸਦੇ ਕਿ ਪੁਲਿਸ ਦਾ ਵੀ ਬਿਆਨ ਸਾਹਮਣੇ ਆਇਆ ਹੈ ਪੁਲਿਸ ਨੇ ਕਿਹਾ ਹੈ ਕਿ ਹੁਣ ਅੱਗੇ ਵੀ ਇਸੇ ਤਰੀਕੇ ਦੇ ਨਾਲ ਜੋ ਹੈ ਇਹ ਕਾਰਵਾਈ ਜਾਰੀ ਰਹੇਗੀ ਦੱਸਦੇ ਕਿ ਅੰਮ੍ਰਿਤਸਰ ਪੁਲਿਸ ਨੇ ਇਹ ਪੁਸ਼ਟੀ ਕੀਤੀ ਹੈ ਕਿ ਡੀਸੀ ਦੇ ਹੁਕਮਾਂ ਤੋਂ ਬਾਅਦ ਇਹ ਕਾਰਵਾਈ ਜਿਹੜੀ ਹੈ ਉਹ ਅਮਲ ਦੇ ਵਿੱਚ ਲਿਆਂਦੀ ਗਈ ਹੈ ਤਾਂ ਦਾਸੇ ਕਿ ਇਹ ਵੀ ਕਿਹਾ ਗਿਆ ਕਿ ਅਗਲੇ ਪੜਾਅ ਦੇ ਵਿੱਚ ਇਹ ਵੀ ਜਾਂਚ ਕੀਤੀ ਜਾਵੇਗੀ ਕਿ ਇਹ ਭੀਖ ਮੰਗਣ ਵਾਲੇ ਲੋਕ ਕਿਸ ਇਲਾਕੇ ਤੋਂ ਆਉਂਦੇ ਨੇ ਤੇ ਕੀ ਬੱਚੇ ਉਹਨਾਂ ਦੇ ਹੀ ਨੇ ਜਾਂ ਫਿਰ ਕਿਸੇ ਹੋਰ ਦੇ ਨੇ ਕਿਉਂਕਿ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਕਦੀ ਕਦੀ ਇਹਨਾਂ ਲੋਕਾਂ ਦੇ ਵੱਲੋਂ ਜੋ ਹੈ ਬੱਚਿਆਂ ਨੂੰ ਕਿਡਨਾਪ ਵੀ ਕਰ ਲਿਆ ਜਾਂਦਾ ਹੈ ਤਾਂ ਫਿਰ ਉਹਨਾਂ ਤੋਂ ਭੀਖ ਮੰਗਵਾਈ ਜਾਂਦੀ ਹੈ ਅਜਿਹੇ ਵੀ ਰੈਕਟ ਦਾਸੇ ਕਿ ਚੱਲਦੇ ਨੇ ਤਾਂ ਉਨਾਂ ਨੂੰ ਲੈ ਕੇ ਵੀ ਹੁਣ ਜਾਂਚ ਕੀਤੀ ਜਾਵੇਗੀ ਕਿ ਇਹ ਲੋਕ ਕਿੱਥੋਂ ਆਏ ਨੇ ਕਿਸ ਤਰੀਕੇ ਦੇ ਨਾਲ ਕਿੱਥੇ ਰਹਿੰਦੇ ਨੇ ਤੇ ਇਹ ਬੱਚੇ ਕਿੰਨਾ ਦੇ ਨੇ ਇਹਨਾਂ ਦੇ ਨੇ ਜਾਂ ਫਿਰ ਕਿਸੇ ਹੋਰ ਦੇ ਬੱਚਿਆਂ ਨੂੰ ਇਹਨਾਂ ਨੇ ਕਿਡਨਾਪ ਕਰਕੇ ਜੋ ਹੈ ਈਕ ਮੰਗਵਾਣੀ ਸ਼ੁਰੂ ਕਰ ਦਿੱਤੀ ਹੈ ਸੋ ਇਹ ਦਸਿਕ ਹਰ ਪਹਿਲੂ ਤੋਂ ਜਾਂਚ ਕੀਤੀ ਜਾਵੇਗੀ ਪੁਲਿਸ ਦੇ ਵੱਲੋਂ ਇਹ ਵੀ ਜੋ ਹੈ ਪਰੋਸਾ ਦਿੱਤਾ ਗਿਆ ਤੇ ਹੁਣ ਅੰਮ੍ਰਿਤਸਰ ਦੇ ਵਿੱਚ ਦਸਿਕ ਇਹ ਪਹਿਲੀ ਐਫ ਆਈ ਆਰ ਹੋਈ ਹੈ ਕਿ ਜੋ ਭੀਖ ਮੰਗਦੇ ਨੇ ਚੋਰਾਇਆਂ ਦੇ ਉੱਤੇ ਉਹਨਾਂ ਦੇ ਲੈ ਕੇ ਜਿਹੜਿਆ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੇ ਅਭਿਆਨ ਸ਼ੁਰੂ ਕੀਤਾ ਹੈ ਉਸ ਮਾਮਲੇ ਦੇ ਵਿੱਚ ਇਹ ਪਹਿਲੀ ਐਫ ਆਈ ਆਰ ਦਰਜ ਹੋ ਚੁੱਕੀ ਹੈ ਸੋ ਪੁਲਿਸ ਦੇ ਵੱਲੋਂ ਕੀ ਕੁਝ ਬਿਆਨ ਦਿੱਤੇ ਗਏ ਨੇ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ। ਕੋਲ ਨਾਲ ਇੱਕ ਕੰਪਲੇਨ ਆਈ ਸੀ ਆਈ ਡੀ ਸੀ ਆਫਿਸ ਵੱਲੋਂ ਕਿ ਕੁਝ ਜਿਹੜੀਆਂ ਲੇਡੀਜ਼ ਨੇ ਬੱਚਿਆਂ ਦੇ ਨਾਲ ਬੱਚਿਆਂ ਨੂੰ ਲੈ ਕੇ ਨਾ ਹੋ ਗਏ ਕਰਕੇ ਇਥੇ ਭੀਖ ਮੰਗਦੀਆਂ ਇਸ ਇਲਾਕੇ ਦੇ ਵਿੱਚ। ਉਸ ਕੰਪਲੇਨ ਦੇ ਹੱਥ ਆ ਇੱਕ ਐਫ ਆਈ ਆਰ ਰਜਿਸਟਰ ਕੀਤੀ ਨਿਰਮਲਾ ਨਾਮ ਦੀ ਲੇਡੀਜ਼ ਹੈ ਉਹਦੇ ਖਿਲਾਫ ਜੋ ਕਿ ਇਥੇ ਆ ਜਿੱਦਾਂ ਅਣਜਾਣ ਵਾਲੀਆਂ ਗੱਡੀਆਂ ਵਾਂ ਉਹਨਾਂ ਕੋ ਪੀਕ ਮੰਗਦੇ ਨਾਲ ਬੱਚਿਆਂ ਨੂੰ ਗੇਰ ਕੇ ਉਹ ਬੰਦ ਪੀਕ ਹਾਂ ਕੇ ਜੀ ਠੀਕ ਹੈ ਸਰ ਅਕਸਰੀ ਦੇਖਿਆ ਜਾਂ ਰੋਡਾਂ ਤੇ ਬੱਚੇ ਮਿਦੌਂਦਾ ਵਾਲੋ ਬਿਖਦੇ ਉਹ ਪੂਸਪਾਤੀ ਤੋਂ ਮੋਰ ਸਟicker ਫਾਰਮula ਲਾਇਆ ਹੀ ਹੈ ਇਹ ਬਿਲਕੁਲ ਜੀ ਹੁਣ ਜਿਵੇਂ ਕਿ ਸਰਕਾਰ ਇਹਦੇ ਵਿੱਚ ਕੰਮ ਕਰ ਰਹੀ ਹੈ ਡੀਸੀ ਆਫਿਸ ਤੋਂ ਲੋਕ ਇਹਨਾਂ ਦੇ ਖਿਲਾਫ ਪਰ ਕੰਪਲੇਨਜ਼ ਜਿਹੜੀਆਂ ਵੀ ਜੋ ਵੀ ਆਉਂਦੀਆਂ ਵਾ ਉਹ ਆਡੇ ਦਿਆਂ ਦੀਆਂ ਫਿਰ ਜੋ ਵੀ ਆਊਗਾ ਆਪਾਂ ਉਹ ਦੇਖ ਦੇਖਾਂਗੇ ਵੈਰੀਫਾਈ ਕਰਾਂਗੇ ਕਿ ਇਹ ਕਿੱਥੋਂ ਦੇ ਰਹਿਣ ਵਾਲੇ ਨੇ ਬਾਕੀ ਬੱਚੇ ਇਹਨਾਂ ਦੇ ਹੈਗੇ ਆ ਕਿ ਨਹੀਂ ਹੈਗੇ ਉਸ ਰਿਗਾਰਡਿੰਗ ਆਪਾਂ ਜੋ ਵੀ ਕਾਨੂੰਨੀ ਕਾਰਵਾਈ ਇਹਨਾਂ ਦੇ ਖਿਲਾਫ ਕਰਾਂਗੇ ਸਾਹਿਬ ਸਰਕਾਰ ਦੇ ਵੱਲੋਂ ਸੜਕਾਂ ਤੇ ਚੌਰਾਹਿਆਂ ਉੱਤੇ ਭੀਖ ਮੰਗਣ ਦੀ ਪ੍ਰਥਾ ਦੇ ਖਿਲਾਫ ਸ਼ੁਰੂ ਕੀਤੇ ਗਏ ਅਭਿਆਨ ਤਹਿਤ ਪਹਿਲੀ ਵੱਡੀ ਕਾਰਵਾਈ ਕੀਤੀ ਗਈ ਹੈ ਜੀ ਹਾਂ ਦੱਸੇ ਕਿ ਇਥੇ ਇੱਕ ਔਰਤ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਹੈ ਦਰਅਸਲ ਅੰਮ੍ਰਿਤਸਰ ਦੇ ਵਿੱਚ ਇਹ ਪਹਿਲੀ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ ਇਥੇ ਡੀ ਸੀ ਦਫ਼ਤਰ ਤੋਂ ਮਿਲੇ ਹੁਕਮਾਂ ਦੇ ਆਧਾਰ ਉਤੇ ਰਣਜੀਤ ਐਵੇਨਿਊ ਪੁਲਿਸ ਨੇ ਇੱਕ ਔਰਤ ਨਰਮਲਾ ਦੇ ਖਿਲਾਫ ਐਫ ਆਈ ਆਰ ਦਰਜ ਕ੍ਰਿਤੀ ਹੈ ਜੋ ਕਿ